ਮਾਈ ਭਾਗੋ। ਮਾਤਾ ਭਾਗ ਕੌਰ Sikh ਇਤਿਹਾਸ ਦੀ ਇੱਕ ਬਹਾਦਰ ਅਤੇ ਮਹਾਨ ਔਰਤ ਸੀ, ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸੱਦੇ ਤੇ ਬੇਮੁਖ ਹੋਏ ਸਿੰਘਾਂ ਨੂੰ ਮੁੜ ਗੁਰੂ ਜੀ ਨਾਲ ਜੋੜਿਆ ਅਤੇ ਖਿਦਰਾਣੇ ਦੀ ਢਾਬ ਸ਼੍ਰੀ ਮੁਕਤਸਰ ਸਾਹਿਬ ਦੀ ਲੜਾਈ ਵਿੱਚ ਅਗਵਾਈ ਕੀਤੀ, ਜਿੱਥੇ ਉਹ ਖੁਦ ਜ਼ਖਮੀ ਹੋਈ ਅਤੇ ਬਾਅਦ ਵਿੱਚ ਗੁਰੂ ਜੀ ਨਾਲ ਹਜੂਰ ਸਾਹਿਬ ਗਈ, ਜਿੱਥੇ ਉਸ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਅੰਤ ਬਿਦਰ ਕਰਨਾਟਕ ਨੇੜੇ ਜਨਵਾੜਾ ਪਿੰਡ ਵਿੱਚ ਜੋਤੀ ਜੋਤ ਸਮਾ ਗਈ। ਮਾਈ ਭਾਗੋ ਇੱਕ ਬਹੁਤ ਹੀ ਬਹਾਦਰ ਔਰਤ ਸੀ, ਜਿੱਥੇ ਆਸਤਰ ਸ਼ਾਸਤਰ ਵਿੱਚ ਨਿਪੁੰਨ ਸੀ, ਉੱਥੇ ਇੱਕ ਚੰਗੀ ਘੋੜ ਸਵਾਰ ਵੀ ਸੀ। ਅੱਜ ਵੀ ਸਾਨੂੰ ਔਰਤਾਂ ਨੂੰ ਸਿੱਖਿਆ ਲੈ ਕੇ ਹਰ ਚੀਜ਼ ਨੂੰ ਜਾਣਨਾ ਚਾਹੀਦਾ ਹੈ। ਮੁੱਖ ਘਟਨਾਵਾਂ ਤੇ ਯੋਗਦਾਨ। ਉਹ Punjab ਦੀਆਂ ਔਰਤਾਂ ਨੂੰ ਇੱਕ ਦਲੇਰੀ ਦੀ ਸਿੱਖਿਆ ਦੇ ਕੇ ਗਈ। ਮਾਈ ਭਾਗੋ ਖੁਦ ਇੱਕ ਬਹੁਤ ਦਲੇਰ ਔਰਤ ਸੀ। ਬੇਮੁਖ ਸਿੰਘਾਂ ਨੂੰ ਪ੍ਰੇਰਨਾ। ਜਦੋਂ ਚਾਲੀ ਸਿੰਘਾਂ ਨੇ ਬੇਦਾਵਾ ਲਿਖ ਕੇ ਗੁਰੂ ਜੀ ਤੋਂ ਮੂੰਹ ਮੋੜ ਲਿਆ, ਤਾਂ ਮਾਈ ਭਾਗੋ ਨੇ ਉਹਨਾਂ ਨੂੰ ਗੁਰੂ ਜੀ ਨਾਲ ਵਾਪਸ ਲਿਆਂਦਾ ਅਤੇ ਖਿਦਰਾਣੇ ਦੀ ਢਾਬ ਦੀ ਲੜਾਈ ਵਿੱਚ ਲੜਨ ਲਈ ਪ੍ਰੇਰਿਤ ਕੀਤਾ। ਇਸ ਯੁੱਧ ਵਿੱਚ ਉਹਨਾਂ ਨੇ ਅਗਵਾਈ ਕੀਤੀ। ਸ਼ਹੀਦ ਸਿੰਘਾਂ ਦੇ ਨਾਲ ਉਹ ਖੁਦ ਵੀ ਬੁਰੀ ਤਰ੍ਹਾਂ ਜ਼ਖਮੀ ਹੋਈ ਤੇ ਬੜੀ ਦਲੇਰੀ ਦੇ ਨਾਲ ਤੇ ਬਹਾਦਰੀ ਦੇ ਨਾਲ ਲੜਾਈ ਲੜੀ। ਗੁਰੂ ਜੀ ਨਾਲ ਸੇਵਾ। ਲੜਾਈ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੇ ਜ਼ਖਮਾਂ ਤੇ ਪੱਟੀ ਬੰਨ੍ਹਵਾਈ ਅਤੇ ਉਹ ਹਜੂਰ ਸਾਹਿਬ ਤੱਕ ਗੁਰੂ ਜੀ ਦੇ ਨਾਲ ਗਈ। Sikh ਪ੍ਰਚਾਰ ਤੇ ਅੰਤ। ਬਾਅਦ ਵਿੱਚ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਬਿਦਰ ਕਰਨਾਟਕ ਦੇ ਜਨਵਾੜਾ ਪਿੰਡ ਨੇੜੇ ਗੁਰਦੁਆਰਾ ਤਪ ਸਥਾਨ ਵਿੱਚ ਆਪਣਾ ਸਰੀਰ ਤਿਆਗ ਦਿੱਤਾ। ਮਾਈ ਭਾਗੋ ਨੂੰ ਸਿੱਖੀ ਵਿੱਚ ਇੱਕ ਮਹਾਨ ਸੂਰਵੀਰ ਅਤੇ ਸੱਚੀ ਬਹਾਦਰ ਅਤੇ ਦਲੇਰ ਔਰਤ ਦੇ ਨਾਲ ਸਤਿਕਾਰ ਦਿੱਤਾ ਜਾਂਦਾ ਹੈ ਤੇ ਇਹ ਸਤਿਕਾਰ ਉਹਨਾਂ ਔਰਤਾਂ ਨੂੰ ਹੀ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਇੱਜ਼ਤ ਹੁੰਦੀ ਹੈ ਜਿਹੜੀਆਂ ਬਹਾਦਰੀ ਨਾਲ ਆਪਣੀ ਸਾਫ਼ ਸੁਥਰੀ ਜ਼ਿੰਦਗੀ ਨੂੰ ਗੁਜ਼ਾਰ ਕੇ ਜਾਂਦੀਆਂ ਹਨ। ਗੁਰੂ ਦੇ ਨਾਲ ਜੁੜ ਕੇ, ਗੁਰਬਾਣੀ ਗੁਰੂ ਨਾਲ ਜੁੜ ਕੇ ਬਹਾਦਰੀ ਤੇ ਸੱਚਾਈ ਦੇ ਰਾਹ ਤੇ ਚੱਲਦੀਆਂ ਹਨ ਤੇ ਆਪਣਾ ਆਪ ਸਮਰਥ ਸਮਰਪਿਤ ਸੱਚਾਈ ਲਈ ਕਰਦੀਆਂ ਹਨ। ਇਹ ਉਹਨਾਂ ਔਰਤਾਂ ਲਈ ਹੀ ਜੋ ਸਿਰ ਝੁਕਦੇ ਹਨ। ਇਹ ਮਾਈ ਭਾਗੋ ਬਹਾਦਰੀ ਦਾ ਬਹਾਦਰੀ ਦੀ ਇੱਕ ਬਹੁਤ ਵੱਡੀ ਮਿਸਾਲ ਹੈ। ਤਾਂ ਇੱਥੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ, ਹਮੇਸ਼ਾ ਸੱਚਾਈ ਤੇ ਚੱਲਣਾ, ਗੁਰੂ ਬਾਣੀ ਗੁਰੂ ਦੇ ਨਾਲ ਜੁੜਨਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।